ਲਓ ਵੀ ਮਿੱਤਰੋ, ਹੁਣੇ ਹੁਣੇ ਬਾਈ ਰਿਸ਼ਪਾਲ ਦੇ ਫਾਰਮ ਤੋਂ ਤਿੰਨ ਵਹਿੜਾਂ ਸ਼ੂਟ ਕੀਤੀਆਂ ਜਾਇਜ਼ ਰੇਟ ਦੀਆਂ। ਬਾਈ ਦੇ ਫਾਰਮ ਦੇ ਉੱਪਰੋਂ ਆਪਾਂ ਤੁਹਾਡੇ ਲਈ ਹਫ਼ਤੇ ਦੇ ਵਿੱਚ ਤਿੰਨ ਚਾਰ ਵੀਡੀਓ ਦੇ ਵਿੱਚ ਗਾਵਾਂ ਲੈ ਕੇ ਆਉਂਦੇ ਆ। ਬਾਈ ਦੇ ਨਾਲ ਆਪਾਂ ਸ਼ਾਰਟ ਵਿੱਚ ਜਾਣਕਾਰੀ ਛੋਟੀ ਛੋਟੀ ਲੈ ਕੇ ਦੇਵਾਂਗੇ, ਬਾਕੀ ਪੂਰੀ ਵੀਡੀਓ ਤੁਸੀਂ YouTube ਤੇ Facebook channel ਦੇ ਉੱਪਰ ਦੇਖ ਸਕਦੇ ਆ। ਰਿਸ਼ਪਾਲ ਭਾਈ, ਆਹ ਨਗੀਨਾ ਕਿੱਥੋਂ ਲੱਭ ਕੇ ਲੈ ਕੇ ਆਏ?
ਇਹ ਵੀਰੇ ਬਈ ਕੱਲ ਆਪਣੀਆਂ ਪਰਸੋਂ ਵੀਡੀਓ ਪਾਈ ਸੀ ਜਿਹੜੀ ਕੱਲ ਵਾਲੀ, ਉਹਨਾਂ ਉਦੋਂ ਬਾਅਦ ਦੇ ਵਿੱਚ ਸ਼ਾਮ ਨੂੰ ਗਿਆ ਤੇ ਉਹ ਮੈਨੂੰ ਫੋਨ ਆ ਗਿਆ, ਮੈਂ ਜਾਣ ਸਾਰ ਉਹਦੇ ਲੈ ਆਇਆ।
ਹਾਂਜੀ। ਹਾਂ, ਤੇ ਬਾਈ ਕੀ ਡਿਟੇਲ ਆ ਬਾਈ ਇਹ?
ਹਾਂਜੀ। ਇਹ ਵੀਰੇ ਪਹਿਲਾ ਸੂਆ ਹੀ ਸੂੰਦੀ ਆ ਵੱਛੀ, ਘਰ ਦੀ ਪਾਲੀ ਹੋਈ ਸੀ ਉਹਨਾਂ ਦੇ, ਤੇ ਜਾਣੀ ਦੁੱਧ ਦੇ ਜੂਗੀ ਪੰਦਰਾਂ ਸੋਲਾਂ ਲੀਟਰ, ਆਪਾਂ ਬਾਹਲਾ ਤਾਂ ਕਹਿੰਦੇ ਨਹੀਂਗੇ ਵੀ ਇੰਨਾ ਦਾ ਹਾਰ ਨਹੀਂ।
ਠੀਕ ਆ ਜੀ। ਹਾਂ ਬਾਈ। ਠੀਕ ਆ ਬਾਈ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਦਾਂ ਨਾ ਪੰਜਾਂ ਦੀ ਕੱਚੀ ਆ ਬਈ।
ਤੇ ਬਾਈ ਕੀ ਰੇਟ ਕਰਨਾ ਅੱਜ ਇਹਦਾ ਆਪਾਂ?
ਇਹ ਆਪਾਂ ਜਾਇਜ਼ ਹੀ ਕਰਾਂਗੇ, ਆਪਾਂ ਛਪੰਜਾ ਹਜ਼ਾਰ ਰੁਪਏ ਦੇ ਦਿਆਂਗੇ।
ਲਓ ਵੀ ਮਿੱਤਰੋ, ਫੁੱਲ ਨਗੀਨਾ ਵਾ, ਪਤਾ ਨਹੀਂ ਕਿੱਥੋਂ ਲੱਭ ਲੱਭ ਕੇ ਲਿਆਉਂਦਾ ਬਾਈ।
ਕੋਈ ਸੱਠ ਨਹੀਂ ਬਾਹਠ ਨਹੀਂ ਕਰਨਾ, ਕਿਸੇ ਹੋਰ ਕੋਲੇ ਹੁੰਦੀ ਤਾਂ ਸੱਠ ਬਾਹਠ ਕਹਿੰਦਾ, ਆਪਾਂ ਤਾਂ ਇੰਨੇ ਛਪੰਜਾ ਹੀ ਦੇ ਦਿਆਂਗੇ।
ਹਾਂ, ਤੇ ਗੱਲਬਾਤ ਕਰੀਏ ਬਾਈ ਆਪਾਂ ਇਹਦੀ ਕਰਮ ਵਾਲੀ ਦੀ, ਹਨਾ?
ਹਾਂਜੀ।
ਤੇ ਬਹੁਤ ਜ਼ਿਆਦਾ ਵੱਡੇ ਕੱਦ ਵੱਡ ਦੀ, ਚੰਗੇ।
ਇਹ ਵੀਰੇ ਦੂਜਾ ਸੂਆ ਸੂਈ ਹੋਈ ਆ, ਜਰਸੀ ਸੀਮਨ ਦੀ, ਮਗਰ ਵੱਛੀ ਆ।
ਠੀਕ ਆ ਜੀ। ਠੀਕ ਆ ਬਾਈ।
ਵੱਛੀ ਦੇ ਵੀ ਆ ਅੰਗ ਪੈਰ ਵੇਖ ਤੂੰ ਕਿੱਦਾਂ ਦੇ ਆ ਇਹਦੇ ਵਾਂਗੂ, ਖੁੱਲੇ ਖੁੱਲੇ ਅੰਗਾਂ ਪੈਰਾਂ ਦੀ ਆ।
ਹਾਂ ਹਾਂ, ਬਹੁਤ ਰਾਜੀ ਆ ਬਾਈ। ਹਾਂ,
ਇਸ ਟਾਈਮ ਵੀਰੇ ਇਹਦੇ ਥੱਲੇ ਸੋਲਾਂ ਸਾਢੇ ਸੋਲਾਂ ਕਿਲੋ ਬੋਲਾ ਤਿਆਰ ਆ।
ਠੀਕ ਆ ਬਾਈ।
ਆਪਾਂ ਆਪਣੇ ਕੋਲੋਂ ਕੋਈ ਪੰਦਰਾਂ ਮੰਨ ਕੇ ਲੈ ਜਾਵੇ, ਪਰ ਤਿਆਰ ਇੰਨਾ ਹੈ ਜਿੰਨਾ ਮੈਂ ਕਹਿਣਾ।
ਠੀਕ ਆ ਬਾਈ।
ਤਿੰਨ ਟਾਈਮ ਚੋਲੇ, ਕੋਈ ਚੱਕਰ ਨਹੀਂ ਆਪਾਂ ਨੂੰ, ਕੋਈ ਪਰਵਾਹ ਨਹੀਂ।
ਰੇਟ ਬਾਈ ਇਹਦਾ?
ਰੇਟ ਇਹਦੀ ਸੱਤਰ ਚੋਂ ਮਾਨਤਾਨ ਕਰ ਦਿਆਂਗੇ।
ਲਓ ਮਿੱਤਰੋ, ਇਹਦਾ ਸੱਤਰ ਚੋਂ ਮਾਨਤਾ ਨਾ ਹੋਊਗਾ। ਗੱਲਬਾਤ ਕਰੀਏ ਬਾਈ ਆਪਾਂ ਅਗਲੀ ਕਰਮ ਵਾਲੀ ਦੀ, ਹਨਾ?
ਇਹ ਜਰਸੀ ਆ ਵੀਰੇ, ਇਹ ਇੱਕ ਥਣੋਂ ਤਿਲ ਆ ਇੱਧਰ ਬਹਿਣੀਵਾਲ ਦੇ ਮਗਰਲੇ ਥਣੋਂ।
ਠੀਕ ਆ ਬਾਈ।
ਹਾਂਜੀ, ਧਾਰਾਂ ਆਉਂਦੀਆਂ, ਆਉਂਦਾ ਉਹਦੇ ਚ ਸੌ ਡੇਢ ਸੌ ਗ੍ਰਾਮ ਦੁੱਧ ਆ, ਪਰ ਆਪਾਂ ਤਿਲ ਕਰਕੇ ਦੇਣੀ ਆ।
ਅੱਛਾ, ਠੀਕ ਆ ਬਾਈ, ਤਿਲ ਕਰਕੇ ਦੇਣੀ ਹੈ ਨਾ।
ਇਹਦੇ ਥੱਲੇ ਅੱਠ ਸਾਢੇ ਅੱਠ ਕਿਲੋ ਹੁਣ ਤਿਆਰ ਆ।
ਠੀਕ ਆ ਬਾਈ, ਇਹ ਕੀ ਰੇਟ ਦੀ ਹੈ
ਇਹ ਆਪਾਂ ਸੈਂਤੀ ਹਜ਼ਾਰ ਰੁਪਏ ਦੇ ਦੇਣੀ ਆ ਬਾਈ, ਇਹ ਇਹ ਤੋਂ ਘਟਾਵੇ ਨਾ ਕੋਈ।
ਰਿਸ਼ਪਾਲ ਬਾਈ? ਸੈਂਤੀ ਹਜ਼ਾਰ ਦੀ ਇਹ ਆਫਰ ਦੇ ਵਿੱਚ ਹੀ ਮਿਲਣੀ ਆ ਬਾਈ ਜੇ।
ਹਾਂ, ਬਸ ਆਵੇ ਕੱਟ ਚੱਲਿਆ ਹੋਇਆ ਮਗਰ, ਇਹਨੂੰ ਹੋ ਗਏ ਹੋਣੇ ਪੰਜ ਤੋਂ ਛੇ ਦਿਨ ਸੂਈ ਨੂੰ।
ਹਾਂ ਬਾਈ, ਇਹਦੇ ਵਿੱਚ ਇਹ ਆ ਵੀ ਜੇ ਇਹਦਾ ਥਣ ਚੱਲ ਵੀ ਪੈਂਦਾ, ਉਹ ਅਗਲੇ ਦੀ ਕਿਸਮਤ ਆ ਬਾਈ, ਹਨਾ?
ਹਾਂ, ਉਹ ਅਗਲੇ ਸੂਏ ਨੂੰ ਜਾਣੀ ਚੱਲ ਹੀ ਪਊਗਾ, ਪਰ ਆਪਾਂ ਆਪਣੇ ਕੋਲੇ ਹੁਣ ਤਿਲ ਆ ਤੇ ਆਪਾਂ ਤਿਲ ਕਰਕੇ ਦੇਵਾਂਗੇ।
ਠੀਕ ਆ ਬਾਈ, ਤਿਲ ਕਹਿ ਕੇ ਦੇਵਾਂਗੇ ਬਾਈ ਦਾ ਨੰਬਰ।
ਇੱਕ ਗੱਲ ਹੋਰ ਵੀ ਚੀਜ਼ ਆ, ਸੂਈਆਂ ਗਾਈਆਂ ਦਾ ਕਿਸੇ ਦਾ ਦੁੱਧ ਨਹੀਂ ਰੋਕਿਆ ਹੋਇਆ, ਤੜਕੇ ਵਾਲੀ ਛੇ ਵਜੇ ਦੀ ਚਵਾਈ ਲੱਗੀ ਹੋਈ ਆ ਬਈ।
ਠੀਕ ਆ ਜੀ।